ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਅੱਜ ਨੌਂ ਤਰੀਕ ਆ ਤੇ ਲਗਭਗ ਪੰਜ ਤੋਂ ਸ਼ਾਮ ਦਾ ਟਾਈਮ ਉੱਤੇ ਹੋ ਗਿਆ, ਸ਼ੁੱਕਰਵਾਰ ਅੱਜ। ਤੇ ਮੈਂ ਭਰਾਵਾਂ ਸਾਰਿਆਂ ਨੂੰ ਜਿਹੜੇ ਬਾਰਡਰ ਦੇ ਉੱਤੇ ਜਿਨ੍ਹਾਂ ਦੇ ਪਿੰਡ ਆ ਜਾਂ ਪਿੱਛੇ ਵੀ ਪਿੰਡ ਆ, ਮੈਂ ਸਾਰਿਆਂ ਨੂੰ ਰਿਕੁਐਸਟ ਕਰਨੀ ਚਾਹੁੰਦਾ ਹੈ ਕਿ ਵੀਰ ਜੀ, ਜਿਹੜੀਆਂ ਫੇਕ ਜੀਆਂ ਅਫਵਾਹਾਂ ਨਾ ਉਡਾਓ। ਅਸੀਂ ਇਸ ਵਕਤ ਪਿੰਡ ਰਾਜੋਕੇ ਪੱਤੀ ਪਲੋ ਬਾਰਡਰ ਦੇ ਉੱਤੇ ਬਿਲਕੁਲ ਖਲੋਤੇ ਆ। ਸਾਡੇ ਵੀਰ ਆ ਵੇਖੋ, ਬਾਰਡਰ ਦੇ ਉੱਤੇ ਇਸ ਵਕਤ ਪੱਲਾ ਲਿੰਮਣ ਡਏ ਆ, ਤੂੜੀ ਜਿਹਨੂੰ ਆਪਾਂ ਕਹਿ ਦਿੰਨੇ ਆ, ਤੂੜੀ ਲਿੰਮਣ ਡਏ ਆ। ਆ ਵੇਖੋ ਵੀਰ ਭਰਾ ਸਾਡੇ ਕੰਮ ਕਰਨ ਡਏ ਆ। ਤੇ ਆ ਵੀਰ ਜੀ ਵੇਖੋ, ਜ਼ੀਰੋ ਲਾਈਨ ਦੇ ਉੱਤੇ ਬਿਲਕੁਲ ਤਾਰਾਂ ਦੇ ਉੱਤੇ ਅਸੀਂ ਬਿਲਕੁਲ ਬਾਰਡਰ ਦੇ ਉੱਤੇ ਖਲੋਤੇ ਆ। ਤੇ ਇਹ ਕਰਕੇ ਸਾਰੇ ਹੀ ਬਾਰਡਰ ਦੇ ਉੱਤੇ ਖਲੋਤੇ ਆ, ਆਪਦੇ ਕੰਮ ਧੰਦਾ ਨੂੰ ਲੱਗੇ ਆ। ਤੇ ਪਿੱਛੇ ਲੋਕ ਗੱਲਾਂ ਕਰਦੇ ਆ ਵੀ ਐਂ ਹੋ ਗਿਆ ਤੇ ਜਿਉਂ ਹੋ ਗਿਆ, ਤੇ ਸਾਨੂੰ ਕੋਈ ਇੱਥੇ ਖਤਰਾ ਨਹੀਂ। ਮਹਾਰਾਜ ਦੀ ਚੜ੍ਹਦੀ ਕਲਾ ਕਿਰਪਾ ਹੈ ਤੇ ਦੋਵਾਂ ਪਾਸਿਆਂ ਤੋਂ ਸੁੱਖ ਸ਼ਾਂਤੀ ਚਾਹੁੰਦੇ ਹਾਂ। ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਦੇ ਵੀ ਇਹੋ ਜਿਹਾ ਕੋਈ ਸਮਾਂ ਨਾ ਆਵੇ ਤੇ ਜਿਹੜੀਆਂ ਫੇਕ ਅਫਵਾਹਾਂ ਉਡਾਉਂਦੇ ਆ ਉਹ ਨਾ ਉਡਾਉਣ। ਤੇ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ ਤੇ ਅਸੀਂ ਸਾਰੇ ਆਪਦੇ ਕੰਮ ਧੰਦੇ ਕਰਨ ਡਏ ਆ। ਅਸੀਂ ਇਸ ਵਕਤ ਹੁਣੇ ਹੀ ਪਿੰਡ ਨਾਰਲੀ ਉੱਥੇ ਡੀਸੀ ਸਾਹਿਬ ਆਏ ਸੀ, ਐਸਐਸਪੀ ਸਾਹਿਬ ਆਏ ਸੀ, ਡੀਐਸਪੀ ਭਿੱਖੀਵਿੰਡ ਆਏ, ਐਸਐਚਓ ਖਰੜਾ ਸਾਹਿਬ ਵੀ ਆਏ ਆ, ਉਹਨਾਂ ਨੂੰ ਵੀ ਮਿਲ ਕੇ ਆਏ ਆ, ਉਹਨਾਂ ਦੇ ਨਾਲ ਵੀ ਗੱਲ ਕਰਕੇ ਆਏ ਆ, ਸੰਪਰਕ ਦੇ ਵਿੱਚ ਹੋ ਕੇ ਆਏ ਆ। ਸਾਰੇ ਪਿੰਡ ਖੁਸ਼ੀ ਆ, ਜਿੰਨੇ ਵੀ ਲੱਗਦੇ ਲੱਗਦੇ ਕਾਲੀਆ, ਸਕੱਤਰ, ਢੋਲੀ, ਠੱਠਣ, ਜਿੰਨਾ ਵੀ ਇੱਧਰ ਮਹਿਦੀਪੁਰ ਤੋਂ ਲੈ ਕੇ ਇੱਧਰ ਖਾਲੜੇ ਤੱਕ ਸਾਰੇ ਪਿੰਡਾਂ ਦਾ ਦੌਰਾ ਕਰਕੇ ਆਏ ਆ। ਸਾਰੇ ਲੋਕ ਆਪੋ ਆਪਣੇ ਕੰਮ ਕਰਨ ਡਏ ਆ, ਕੋਈ ਟੈਂਕ ਨਹੀਂ ਚੜ੍ਹੇ, ਕੋਈ ਫੌਜ ਨਹੀਂ ਜ਼ਿਆਦਾ ਚੜ੍ਹੀ, ਕੋਈ ਚੱਕਰ ਨਹੀਂ ਗਾ। ਆਪਦੇ ਕੰਮ ਕਰੋ। ਤੇ ਰਾਤ ਜਦੋਂ ਪੈਂਦੀ ਆ, ਲੋਕ ਅਫਵਾਹਾਂ ਉਡਾਉਂਦੇ ਆ ਦਸ ਕਿਲੋਮੀਟਰ ਤੇ ਹੁਣੇ ਹੁਣੇ ਇੱਕ ਖਬਰ ਆਈ ਆ ਵੀ ਦਸ ਕਿਲੋਮੀਟਰ ਤੇ ਫੌਜ ਨੇ ਆਰਡਰ ਕਰ ਦਿੱਤਾ। ਉਹ ਪਤਾ ਨਹੀਂ ਗਾ ਕਿੰਨੇ ਪਾ ਦਿੱਤੀ ਆ, ਕਿੰਨੇ ਨਹੀਂ ਪਾ ਦਿੱਤੀ। ਕੋਈ ਉਹਦੇ ਉੱਤੇ ਡੀਸੀ ਦੇ ਸਾਈਨ ਨਹੀਂ ਗੇ, ਕੋਈ ਉਹਦੇ ਐਸਐਸਪੀ ਦੇ ਸਾਈਨ ਨਹੀਂ ਗੇ, ਕੋਈ ਕਿਸੇ ਬਲਾਕ ਵੱਲੋਂ ਸਾਈਨ ਨਹੀਂ ਗੇ, ਨਾ ਸਾਨੂੰ ਕੋਈ ਬਾ- ਬਲਾਕ ਵੱਲੋਂ। ਅਸੀਂ ਇਸ ਵਕਤ ਮੈਂ ਆਤਮਾ ਸਿੰਘ ਮੌਜੂਦਾ ਮੈਂਬਰ ਪੰਚਾਇਤ ਆ ਪਲੋਪਤੀ ਦਾ, ਸਾਨੂੰ ਕੋਈ ਅਜੇ ਤੱਕ ਕਾਲ ਨਹੀਂ ਆਈ, ਸਾਡੇ ਸਰਪੰਚ ਨੂੰ ਕੋਈ ਕਾਲ ਨਹੀਂ ਆਈ। ਤੇ ਐਵੇਂ ਨਾ ਅਫਵਾਹਾਂ ਉਡਾਓ, ਸਾਨੂੰ ਆਪਦਾ ਕੰਮ ਕਰਨ ਦਿਓ, ਅਸੀਂ ਆਪਦਾ ਕੰਮ ਕਰਦੇ ਹਾਂ। ਤੇ ਜਿਹੜੇ ਵੀਰ ਅਫਵਾਹਾਂ ਉਡਾਉਂਦੇ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ, ਇਹ ਜਿਹੜਾ ਵੇਲਾ ਹੈ ਇਹ ਅਫਵਾਹਾਂ ਉਡਾਉਣ ਦਾ ਨਹੀਂਗਾ, ਇਹ ਆਪਾਂ ਘਰ ਰਲ ਮਿਲ ਕੇ ਇਸ ਨੂੰ ਹੱਲ ਕੱਢਣ ਦਾ ਮੌਕਾ ਹੈ, ਇਹ ਆਪਾਂ ਹੱਲ ਕੱਢੀਏ। ਅਸੀਂ ਜ਼ੀਰੋ ਲਾਈਨ ਤੇ ਫਿਰ ਤੁਹਾਨੂੰ ਦਿਖਾ ਰਹੇ ਹਾਂ, ਬਿਲਕੁਲ ਜ਼ੀਰੋ ਲਾਈਨ ਦੇ ਤਾਰਾਂ ਦੇ ਉੱਤੇ ਬਾਰਡਰ ਤੇ ਖਲੋਤੇ ਹਾਂ। ਮਹਾਰਾਜ ਚੜ੍ਹਦੀ ਕਲਾ ਕਰੇ, ਸਾਰੇ ਸੁੱਖ ਸ਼ਾਂਤੀ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।